Welcome back, ਬਹੁਤ ਬਹੁਤ ਸਵਾਗਤ ਹੈ ਜੀ ਘਰੇਲੂ ਇਲਾਜ। ਔਰ ਅੱਜ ਫਿਰ ਇੱਕ ਜ਼ਬਰਦਸਤ ਤੁਹਾਡੇ ਨਾਲ ਫਾਰਮੂਲਾ ਸ਼ੇਅਰ ਕਰਨ ਆਇਆ ਹੈ। ਫਾਰਮੂਲਾ ਹੈ ਕੈਲਸ਼ੀਅਮ ਦੇ ਉੱਤੇ, ਯਾਨੀ ਹੱਡੀਆਂ ਨੂੰ ਮਜ਼ਬੂਤ ਕਿਸ ਤਰ੍ਹਾਂ ਬਣਾਇਆ ਜਾਏ। ਅੱਜ ਐਸਾ ਫਾਰਮੂਲਾ ਤੁਹਾਡੇ ਨਾਲ ਸ਼ੇਅਰ ਕਰਾਂਗਾ ਕਿ ਜਿਨ੍ਹਾਂ ਦੀਆਂ ਹੱਡੀਆਂ ਕਮਜ਼ੋਰ ਹੋ ਗਈਆਂ, ਇਸ ਤਰ੍ਹਾਂ ਲੱਗਦਾ ਹੈ ਕਿ ਜੇ ਮੈਂ ਹੱਥ ਇਸ ਤਰ੍ਹਾਂ ਮਾਰਤਾ ਤੇ ਕਿਤੇ ਹੱਡੀ ਫ੍ਰੈਕਚਰ ਨਾ ਹੋ ਜਾਏ, ਉਹਨਾਂ ਦੀਆਂ ਹੱਡੀਆਂ ਦੋ ਤੋਂ ਤਿੰਨ ਮਹੀਨੇ ਦੇ ਅੰਦਰ ਅੰਦਰ ਫੌਲਾਦ ਹੋ ਜਾਣਗੀਆਂ, ਫੌਲਾਦ ਛਲਾਂਗਾ ਮਾਰਦੇ ਫਿਰੋਗੇ। ਇੰਨਾ ਜ਼ਬਰਦਸਤ ਫਾਰਮੂਲਾ ਦੱਸਾਂਗਾ। ਹਾਲਾਂਕਿ ਮੈਂ ਪਹਿਲਾਂ ਵੀ ਇੱਕ ਵਾਰ ਜ਼ਿਕਰ ਕਰ ਕਰ ਚੁੱਕਿਆ ਹਾਂ ਇਸ ਫਾਰਮੂਲੇ ਦਾ, ਲੇਕਿਨ ਅੱਜ ਇਸ ਦੇ ਅੰਦਰ ਇੱਕ ਚੇਂਜ ਹੈ। ਉਸ ਚੇਂਜ ਨੂੰ ਜਦੋਂ ਅਸੀਂ ਐਕਸਪੈਰੀਮੈਂਟ ਕਰਕੇ ਦੇਖਿਆ, ਗਜਬ ਦੇ ਰਿਜ਼ਲਟ ਆਏ। ਕੈਲਸ਼ੀਅਮ ਭਰਪੂਰ, ਹੱਡੀਆਂ ਮਜ਼ਬੂਤ, ਕਮਾਲ, ਗਜ਼ਬ। ਔਰ ਤੁਸੀਂ ਸਾਰੇ ਜਾਣਦੇ ਹੋ ਕਿ ਸਾਡੇ ਸਰੀਰ ਦਾ ਜਿਹੜਾ ਨੜਿੰਨਵੇਂ ਪਰਸੈਂਟ ਕੈਲਸ਼ੀਅਮ ਹੈ ਉਹ ਸਾਡੇ ਦੰਦਾਂ 'ਚ ਔਰ ਹੱਡੀਆਂ 'ਚ ਪਾਇਆ ਜਾਂਦਾ ਹੈ। ਇੱਕ ਪਰਸੈਂਟ ਕੈਲਸ਼ੀਅਮ ਬਾਕੀ ਬਲੱਡ ਔਰ ਅਦਰ ਫਲੂਇਡਸ 'ਚ ਹੁੰਦਾ ਹੈ। ਔਰ ਅੱਜ ਦੀ ਇੱਕ ਹੋਰ ਸਭ ਤੋਂ ਸਭ ਤੋਂ ਵੱਡੀ ਅਫਸੋਸ ਵਾਲੀ ਗੱਲ ਇਹ ਹੁੰਦੀ ਹੈ ਕਿ ਜਦੋਂ ਵੀ ਕਿਸੇ ਦੇ ਜੋੜਾਂ 'ਚ ਦਰਦ ਹੁੰਦਾ ਹੈ, ਉਹਨੂੰ ਕੈਲਸ਼ੀਅਮ ਦੀ ਗੋਲੀ ਦੇ ਉੱਤੇ ਲਗਾ ਦਿੱਤਾ ਜਾਂਦਾ ਹੈ। ਉਹ ਪੰਦਰਾਂ ਗੋਲੀ ਵਾਲਾ ਪੱਤਾ ਸਿਲਵਰ ਕਲਰ ਦਾ ਬੰਦਾ ਖਾਂਦਾ ਰਹਿੰਦਾ, ਖਾਂਦਾ ਰਹਿੰਦਾ। ਮੇਰਾ ਆਪਣਾ ਪਰਸਨਲ ਤਜਰਬਾ ਹੈ ਕਿ ਜਿਹੜਾ ਬੰਦਾ ਬਹੁਤ ਜ਼ਿਆਦਾ ਕੈਲਸ਼ੀਅਮ ਦੀ ਗੋਲੀ ਖਾਂਦਾ ਹੈ ਹਰ ਰੋਜ਼ ਔਰ ਲੰਬੇ ਸਮੇਂ ਤੱਕ ਖਾਂਦਾ ਹੈ, ਉਹਨੂੰ ਡੈਫੀਨੇਟਲੀ ਗੁਰਦੇ 'ਚ ਪੱਥਰੀ ਹੋਏਗੀ ਹੋਏਗੀ ਜਾਂ ਫਿਰ ਹਾਈ ਬਲੱਡ ਪ੍ਰੈਸ਼ਰ ਹੋਏਗਾ ਹੀ ਹੋਏਗਾ। ਬੰਦਾ ਸੋਚਦਾ ਉਹ ਜੀ ਮੇਰਾ ਬੀਪੀ ਪਤਾ ਨਹੀਂ ਕਿਉਂ ਵਧਣਾ ਸ਼ੁਰੂ ਹੋ ਗਿਆ, ਮੈਂ ਤਾਂ ਇਹੋ ਜਿਹਾ ਕੁਛ ਨਹੀਂ ਖਾਂਦਾ ਪੀਂਦਾ, ਰੋਟੀ ਘਰ ਦੀ ਖਾਈਦੀ ਹੈ, ਸਾਦਾ ਭੋਜਨ ਕਰਦੇ ਹਾਂ, ਫਿਰ ਵੀ ਵੀ ਉਹਨੂੰ ਇਹ ਨਹੀਂ ਪਤਾ ਕਾਕਾ ਜਿਹੜੀ ਕੈਲਸ਼ੀਅਮ ਦੀ ਗੋਲੀ ਖਾ ਰਹੇ ਹੋ ਨਾ ਤੁਸੀਂ ਰੋਜ਼, ਇਹ ਤੁਹਾਡਾ ਬੀਪੀ ਹਾਈ ਕਰ ਰਹੀ ਹੈ। ਕਿਉਂ? ਕਿਉਂਕਿ ਨਸਾਂ ਟਾਈਟ ਕਰ ਦਿੰਦਾ। ਜਦੋਂ ਨਸਾਂ ਟਾਈਟ ਹੋਣਗੀਆਂ, ਬੀਪੀ ਦੀ ਗੋਲੀ ਹੁਣ ਦੂਜੀ ਬੀਪੀ ਦੀ ਗੋਲੀ ਲਾਤੀ। ਐਸੇ ਕਰਕੇ ਅਸੀਂ ਕੈਲਸ਼ੀਅਮ, ਮੈਂ ਹੁਣੇ ਫਾਰਮੂਲਾ ਵੀ ਦੱਸਦਾ, ਐਸੇ ਕਰਕੇ ਉਸ ਕੈਲਸ਼ੀਅਮ ਦੀ ਗੋਲੀ ਨੂੰ ਛੁਡਵਾਉਣ ਵਾਸਤੇ ਅਸੀਂ ਖਾਸ ਤਰ੍ਹਾਂ ਦਾ ਫਾਰਮੂਲਾ ਤਿਆਰ ਕੀਤਾ, ਹਾਈ ਕੈਲਸੀ। ਐਸਾ ਪ੍ਰੋਡਕਟ ਹੈ ਕਿ ਮੈਂ ਕਹਿੰਦਾ ਇੱਕ ਮਹੀਨੇ ਦੇ ਅੰਦਰ ਅੰਦਰ ਜਾ ਕੇ ਆਪਣਾ ਕੈਲਸ਼ੀਅਮ ਚੈੱਕ ਕਰਾ ਲਓ, ਕੈਲਸ਼ੀਅਮ ਨਾਰਮਲ ਮਿਲੇਗਾ। ਹੱਡੀਆਂ 'ਚ ਮਜ਼ਬੂਤੀ ਐਵੇਂ ਆ ਜਾਏਗੀ ਕਿ ਤੁਸੀਂ ਇਸ ਤਰ੍ਹਾਂ ਹੱਥ ਮਾਰੋਗੇ ਨਾ ਜ਼ੋਰ-ਜ਼ੋਰ ਦੀ, ਤੁਹਾਨੂੰ ਲੱਗੇਗਾ ਵਾਓ, ਹੱਡੀਆਂ ਤਾਂ ਲੋਹੇ ਵਰਗੀਆਂ ਬਣੀਆਂ ਪਈਆਂ, ਇੰਨਾ ਮਜ਼ਬੂਤ। ਬੰਦੇ ਦੇ ਅੰਦਰ ਅਲੱਗ ਹੀ ਕੌਨਫੀਡੈਂਸ ਆਉਂਦਾ। ਮੈਂ ਬਹੁਤ ਸਾਰੇ ਲੋਕ ਦੇਖੇ ਜਿਨ੍ਹਾਂ ਨੂੰ ਰਾਤੀ ਨੀਂਦਰ ਨਹੀਂ ਆਉਂਦੀ, ਉਹਨਾਂ ਦੇ ਸਰੀਰ 'ਚ ਫੜਕਣਾ, ਕਿਤੋਂ ਇੱਥੋਂ ਫੜਕ ਗਿਆ, ਇੱਥੋਂ ਫੜਕ ਗਿਆ, ਮੂੰਹ ਤੋਂ ਫੜਕ ਗਿਆ, ਕਿਤੋਂ ਵੀ ਫੜਕ ਫੜਕਣ ਚਾਲੂ ਹੋ ਜਾਂਦੀ ਹੈ। ਬਾਅਦ 'ਚ ਪਤਾ ਲੱਗਦਾ ਕੈਲਸ਼ੀਅਮ ਦੀ ਕਮੀ ਕਰਕੇ ਉਹ ਵਿਚਾਰਾ ਗੋਲੀਆਂ ਖਾਂਦਾ ਰਹਿੰਦਾ। ਉਸ ਗੋਲੀ ਨੂੰ, ਐਲੋਪੈਥਿਕ ਗੋਲੀ ਨੂੰ ਆਯੁਰਵੈਦਿਕ ਦੇ ਨਾਲ ਰਿਪਲੇਸ ਕਰਨ ਵਾਸਤੇ ਸਭ ਤੋਂ ਬੈਸਟ ਫਾਰਮੂਲਾ, ਤੁਹਾਨੂੰ ਜ਼ਿੰਦਗੀ 'ਚ ਦੁਬਾਰਾ ਕੈਲਸ਼ੀਅਮ ਦੀ ਗੋਲੀ ਨਹੀਂ ਖਾਣੀ ਪਏਗੀ। ਇੰਨੀ ਜ਼ਬਰਦਸਤ ਚੀਜ਼ ਹੈ ਹਾਈ ਕੈਲਸੀ। ਔਰ ਇਹ ਇੱਕ ਮਹੀਨੇ ਦਾ ਕੋਰਸ ਹੈ ਜੀ, ਨੱਬੇ ਕੈਪਸੂਲ ਦਾ, ਠੀਕ ਹੈ। ਔਰ ਇਹ ਸਾਰੇ ਉਹ ਫਾਇਦੇ ਜਿਹੜੇ ਕਿ ਤੁਹਾਨੂੰ ਮੈਂ ਇਸ ਫਾਰਮੂਲੇ 'ਚ ਦੱਸਣ ਜਾ ਰਿਹਾ, ਤੁਸੀਂ ਦੋਨਾਂ 'ਚ ਜੋ ਮਰਜ਼ੀ ਅਜਮਾ ਲਓ, ਚਾਹੇ ਉਹ ਫਾਰਮੂਲਾ ਚਾਹੇ ਰੈਡੀਮੇਡ ਕੈਪਸੂਲ, ਠੀਕ ਹੈ। ਫਾਰਮੂਲਾ ਸੁਣੋ ਜੀ, ਬੜਾ ਆਸਾਨ ਹੈ, ਬੜਾ ਮਜ਼ੇਦਾਰ ਹੈ ਔਰ ਡੈਫੀਨਿਟਲੀ ਕੰਮ ਕਰੇਗਾ, ਅਜ਼ਮਾਇਆ ਹੋਇਆ ਹੈ। ਕਿਆ ਕਰਨਾ ਹੈ ਜੀ, ਬਾਜ਼ਾਰੋਂ ਇੱਕ ਕਿਲੋ ਜੌਂ ਲਿਆਣਾ। ਇੱਕ ਕਿਲੋ ਜੌਂ ਪੱਚੀ ਰੁਪਏ ਦੇ, ਛੱਬੀ ਰੁਪਏ ਦੇ ਆਣਗੇ, ਠੀਕ ਹੈ। ਉਹ ਜੌਂ ਲਿਆ ਕੇ ਘਰ ਰੱਖ ਲਓ, ਸਾਫ਼ ਸੁਥਰੇ ਜੌਂ ਲੈ ਕੇ ਆਣੇ ਆ, ਕੀੜਾ ਨਹੀਂ ਲੱਗਿਆ ਹੋਣਾ ਚਾਹੀਦਾ ਬਿਲਕੁਲ ਵੀ। ਇਹ ਉਹੀ ਜੌਂ ਹੈ ਜਦੋਂ ਅਸੀਂ ਖੇਤਰੀ ਬੀਜਦੇ ਹਾਂ, ਜਦੋਂ ਮਾਤਾ ਦੇ ਨਵਰਾਤਰੇ ਆਉਂਦੇ ਆ ਅਸੀਂ ਖੇਤਰੀ ਬੀਜਦੇ ਹਾਂ ਨਾ, ਉਹੀ ਵਾਲੇ ਜੌਂ, ਠੀਕ ਹੈ, ਬਾਰਲੇ ਸੀਡਸ ਜਿਹਨੂੰ ਅਸੀਂ ਕਹਿੰਦੇ ਹਾਂ। ਉਹ ਜੌਂ ਜਿਹੜੇ ਹੈ ਉਹ ਤੁਸੀਂ ਇੱਕ ਮੁੱਠੀ ਜੌਂ ਲੈਣੇ ਆ, ਠੀਕ ਹੈ, ਔਰ ਇੱਕ ਮੁੱਠੀ ਜੌਂ ਨੂੰ ਇੱਕ ਗਲਾਸ ਪਾਣੀ ਦੇ ਵਿੱਚ ਰਾਤੀ ਭਿਉਂ ਦੇਣਾ ਹੈ। ਲੇਕਿਨ ਉਹ ਜਿਹੜਾ ਗਲਾਸ ਪਾਣੀ ਦਾ ਤੁਸੀਂ ਨਾਪਣਾ ਹੈ ਨਾ, ਉਹ ਉਹਨੂੰ ਮਿੱਟੀ ਦੇ ਬਰਤਨ 'ਚ ਸ਼ਿਫਟ ਕਰ ਦੇਣਾ। ਯਾਨੀ ਜਿਹੜਾ ਭਿਉਣਾ ਹੈ ਇੱਕ ਗਲਾਸ, ਉਹ ਮਿੱਟੀ ਦੇ ਬਰਤਨ 'ਚ ਆਪਾਂ ਭਿਉਣਾ ਹੈ। ਉਹ ਬਾਰਾਂ ਘੰਟੇ ਵਾਸਤੇ ਤੁਸੀਂ ਭਿਉਂ ਕੇ ਰੱਖਣਾ। ਯਾਨੀ ਅੱਜ ਸੱਤ ਵਜੇ ਜੇ ਤੁਸੀਂ ਭਿਉਂਤਾ ਤੇ ਸਵੇਰੇ ਸੱਤ ਵਜੇ ਉਸ ਪਾਣੀ ਨੂੰ ਜੌਂ ਸਮੇਤ ਸਟੀਲ ਦੇ ਕਿਸੇ ਬਰਤਨ 'ਚ ਸਿਮ ਗੈਸ ਦੇ ਉੱਤੇ ਗਰਮ ਕਰਨਾ ਹੈ। ਬਸ ਜਦੋਂ ਉਹਨੂੰ ਉਬਾਲਾ ਆਉਣ ਵਾਲਾ ਹੋਵੇ ਉਸ ਵੇਲੇ ਗੈਸ ਨੂੰ ਬੰਦ ਕਰ ਦਿਓ ਔਰ ਛੇ ਘੰਟੇ ਵਾਸਤੇ ਰੱਖ ਦਿਓ। ਯਾਨੀ ਕਿ ਸਵੇਰੇ ਸੱਤ ਵਜੇ ਜੇ ਗਰਮ ਕੀਤਾ, ਛੇ ਘੰਟੇ ਦਾ ਮਤਲਬ ਹੈ ਇੱਕ ਵਜੇ ਦੁਪਹਿਰੇ ਤੁਸੀਂ ਉਹਨੂੰ ਛਾਣਨਾ ਔਰ ਪੀ ਜਾਣਾ। ਬਸ ਇੰਨਾ ਕਰਨਾ ਡੇਲੀ। ਮੈਂ ਕਹਿੰਦਾ ਜੀ ਦੋ ਤੋਂ ਤਿੰਨ ਮਹੀਨੇ ਬਾਅਦ ਤੁਸੀਂ ਆਪਣੇ ਆਪ ਨੂੰ ਨਹੀਂ ਪਛਾਣੋਗੇ, ਤੁਸੀਂ ਕਹੋਗੇ ਗਜਬ ਹੋ ਗਿਆ, ਕਮਾਲ ਹੋ ਗਈ, ਇੰਨਾ ਫਰਕ, ਇੰਨਾ ਅਸਰ, ਕਮਾਲ, ਬਹੁਤ ਜ਼ਬਰਦਸਤ। ਕੈਲਸ਼ੀਅਮ ਦੀ ਕਮੀ ਬਿਲਕੁਲ ਸੈੱਟ। ਔਰ ਜਿਨ੍ਹਾਂ ਦੇ ਕੋਈ ਨੀਂਦਰ ਨਹੀਂ ਆਉਂਦੀ ਸੀ, ਹੱਥ ਚਿਹਰਾ ਫੜਕ ਰਿਹਾ, ਇਧਰੋਂ ਫੜਕ ਰਿਹਾ, ਇਧਰੋਂ ਫੜਕ ਫੜਕਣ ਬੜੀ ਹੈ, ਸਾਰੀਆਂ ਚੀਜ਼ਾਂ ਠੀਕ। ਹੱਡੀਆਂ 'ਚ ਆਪ ਨੂੰ ਲੱਗੇਗਾ ਕਿ ਮਜ਼ਬੂਤੀ ਇੰਨੀ ਆ ਗਈ, ਮੇਰਾ ਜੀ ਕਰਦਾ ਮੈਂ ਛਾਲਾਂ ਮਾਰਾਂ, ਇੰਨਾ ਗਜਬ ਦਾ ਕੰਮ ਕਰਦਾ। ਔਰ ਜੇ ਕਿਸੇ ਕੋਲ ਟਾਈਮ ਨਹੀਂ ਹੈ, ਬੇਸ਼ੱਕ ਹਾਈ ਕੈਲਸੀ ਕੈਪਸੂਲ ਦਾ ਇਸਤੇਮਾਲ ਕਰ ਸਕਦੇ ਹੋ, ਰੈਡੀਮੇਡ ਹੈ, ਇੱਕ ਇੱਕ ਕੈਪਸੂਲ ਦਿਨ 'ਚ ਤਿੰਨ ਵਾਰ, that's it. ਨੱਬੇ ਕੈਪਸੂਲ ਦਾ ਪੈਕ ਹੈ, ਮੈਂ ਕਹਿੰਦਾ ਕਮਾਲ ਕਰ ਦੇਗਾ। ਜਿੰਨੇ ਮੈਂ ਹੁਣੇ ਤੁਹਾਨੂੰ ਸਾਰੇ ਫਾਇਦੇ ਦੱਸੇ ਉਹ ਇਹੀ ਕੈਪਸੂਲ ਤੁਹਾਨੂੰ ਕਰਕੇ ਦਿਖਾਏਗਾ, ਬੜਾ ਗਜ਼ਬ ਹੈ, ਠੀਕ ਹੈ। ਔਰ ਦੂਸਰਾ, ਜੇ ਜੇ ਤੁਸੀਂ ਕੈਲਸ਼ੀਅਮ ਦੀ ਗੋਲੀ ਖਾ ਰਹੇ ਹੋ, ਉਹਨੂੰ ਰਿਪਲੇਸ ਕਰਨ 'ਚ ਵੀ ਤੁਹਾਡੀ ਮਦਦ ਕਰੇਗਾ। ਉਹ ਤਰੀਕਾ ਅਸੀਂ ਜ਼ਰੂਰ ਤੁਹਾਨੂੰ ਦੱਸਾਂਗੇ। ਨੀਚੇ ਮੇਰਾ WhatsApp number ਆ ਰਿਹਾ ਹੈ, ਮੇਰੇ ਨਾਲ ਜੇ ਗੱਲ ਕਰਨੀ ਹੋਵੇ WhatsApp ਕਾਲ ਕਰ ਸਕਦੇ ਹੋ, ਜਾਂ ਫਿਰ ਆਪਣਾ ਸਵਾਲ ਜਿਹੜਾ ਮੈਨੂੰ WhatsApp ਦੇ ਉੱਤੇ ਪਾ ਸਕਦੇ ਹੋ। ਡੈਫੀਨੇਟਲੀ ਮੈਂ ਤੁਹਾਡੇ ਹਰ ਸਵਾਲ ਦਾ ਜਵਾਬ ਦਵਾਂਗਾ ਔਰ ਕੋਸ਼ਿਸ਼ ਪੂਰੀ ਕਰਾਂਗਾ ਕਿ ਹਰ ਕਾਲ ਨੂੰ ਮੈਂ ਖੁਦ ਅਟੈਂਡ ਕਰਾਂ, ਰਾਈਟ। ਔਰ ਵੀਡੀਓ ਅੱਛਾ ਲੱਗੇ ਤੇ ਲਾਈਕ ਜ਼ਰੂਰ ਕਰਨਾ, ਸ਼ੇਅਰ ਜ਼ਰੂਰ ਕਰਨਾ ਤਾਂ ਕਿ ਸਭ ਦਾ ਭਲਾ ਹੋ ਸਕੇ, ਔਰ ਸਬਸਕ੍ਰਾਈਬ ਜ਼ਰੂਰ ਕਰਨਾ। ਬਹੁਤ ਬਹੁਤ ਸ਼ੁਕਰੀਆ ਇਸ ਵੀਡੀਓ ਨੂੰ ਦੇਖਣ ਵਾਸਤੇ ਔਰ ਸ਼ੇਅਰ ਕਰਨ ਵਾਸਤੇ। Thank you very much, God bless you.